ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ, ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ, ਸਤਿਗੁਰਾਂ ਦੀ ਮਿਹਰ ਦਾ ਸਦਕਾ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਭਗਤਾਂ ਦੀ ਬਾਣੀ ਗੌੜੀ ਚੇਤੀ ਦੇ ਵਿੱਚ ਭਗਤ ਨਾਮਦੇਵ ਜੀ ਦੀ ਸ਼ਬਦ ਹਨ। ਤਿੰਨ ਸੌ ਪੰਤਾਲੀ ਅੰਗ ਤੇ ਭਗਤ ਜੀ ਦੇ ਸ਼ਬਦ ਸੁਭਾਇਮਾਨ ਹਨ। ਗੌੜੀ ਰਾਗ ਦੇ ਵਿੱਚ, ਗੌੜੀ ਚੇਤੀ ਰਾਗਣੀ ਦੇ ਵਿੱਚ ਭਗਤ ਨਾਮਦੇਵ ਜੀ ਇਹ ਸ਼ਬਦ ਉਚਾਰਨ ਕਰਦੇ ਹਨ। ਮੰਗਲਾਚਰਨ ਕਰਦੇ ਹੋਏ ਭਗਤ ਜੀ ਸ਼ਬਦ ਦੀ ਭਾਈ ਆਰੰਭਤਾ ਕਰਦੇ ਹਨ ਜੀ। ਏਕ ਓੰਕਾਰ ਸਤਿ ਗੁਰ ਪ੍ਰਸਾਦ। ਭਲੀ ਪੂਰਨ ਪ੍ਰਮਾਤਮਾ ਹਰੀ ਪਰਮੇਸ਼ਰ ਭਾਈ ਇੱਕ ਸਰੂਪ ਹੈ, ਇੱਕੋ ਹੀ ਹੈ ਸਾਰੇ ਬ੍ਰਹਮੰਡ ਦਾ ਮਾਲਕ ਪ੍ਰਭੂ, ਜਿਹਦੀ ਮੂਰਤ ਸੱਤ ਹੈ, ਕਾਲ ਤੋਂ ਰਹਿਤ ਹੈ। ਗੁਰ ਪ੍ਰਸਾਦ ਗੁਰੂ ਦੀ ਕਿਰਪਾ ਦੇ ਨਾਲ ਹੀ ਭਾਈ ਹਰੀ ਦੀ ਪ੍ਰਭੂ ਦੀ ਪ੍ਰਾਪਤੀ ਹੈ ਜੀ। ਆਓ ਭਗਤ ਨਾਮਦੇਵ ਜੀ ਬਚਨ ਕਰਦੇ ਹਨ। ਦੇਵਾ ਪਾਹਨ ਤਾਰੀਅਲੇ ਰਾਮ ਕਹਿਤ ਜਨ ਕਸ ਨ ਤਰੈ। ਭਗਤ ਨਾਮਦੇਵ ਜੀ ਬੇਨਤੀ ਕਰਦੇ ਹਨ, ਬਚਨ ਕਰਦੇ ਨੇ, ਦੇਵਾ ਪਾਹਨ ਤਾਰੀਅਲੇ, ਕਹਿੰਦੇ ਠਾਕਰ ਜੀਓ, ਹਰੀ ਜੀਓ, ਪਰਮੇਸ਼ਰ ਜੀਓ, ਕਹਿੰਦੇ ਤੁਸੀਂ ਐਸੀ ਕਿਰਪਾ ਕਰਕੇ ਜਿਹੜੇ ਇੱਕ ਸਾਗਰ ਤੇ ਸਮੁੰਦਰ ਤੇ ਪਾਹਨ ਨੂੰ, ਪੱਥਰਾਂ ਨੂੰ ਤਾਰ ਸਕਦੇ ਹੋ, ਕਹਿੰਦੇ ਇੱਕ ਸਮੁੰਦਰ ਤੇ ਪੱਥਰਾਂ ਨੂੰ ਤਾਰਨ ਵਾਲੇ ਹੋ ਹਰੀ ਜੀਓ, RAM ਜੀਓ। ਕਹਿੰਦੇ ਮੇਰੇ ਤੇ ਵੀ ਤਰਸ ਕਰੋ, ਤੁਸੀਂ ਸਾਨੂੰ ਕਿਉਂ ਨਹੀਂ ਤਾਰੋਗੇ? ਕਹਿੰਦੇ RAM ਦੇ ਨਾਮ ਦੇ ਨਾਲ ਜੇ ਸਾਗਰ ਤੇ ਭਗਤ ਜੀ ਕਹਿੰਦੇ ਪੱਥਰ ਤਰ ਸਕਦੇ ਹਨ, ਪੱਥਰਾਂ ਨੂੰ ਵੀ ਸਾਗਰਾਂ ਤੇ ਤਾਰਨ ਵਾਲੇ ਹੋ। ਦੇਵਾ ਪਾਹਨ ਤਾਰੀਅਲੇ, ਪਾਹਨ ਪੱਥਰ ਨੂੰ ਕਹਿੰਦੇ ਹਨ। ਕਹਿੰਦੇ ਜੇ ਪੱਥਰ ਵੀ ਤੁਹਾਡੇ ਨਾਮ ਦੀ ਬਰਕਤ ਦੇ ਨਾਲ ਸਾਗਰ ਤੇ ਤਰਦੇ ਫਿਰਦੇ ਹਨ, ਕਹਿੰਦੇ ਫਿਰ RAM ਕਹਿਣ ਦੇ ਨਾਲ ਮਨੁੱਖ ਕਿਉਂ ਨਹੀਂ ਤਰ ਸਕਦਾ? ਨਾਮਦੇਵ ਜੀ ਕਹਿੰਦੇ ਫਿਰ RAM ਕਹਿਣ ਦੇ ਨਾਲ ਅਸੀਂ ਵੀ ਭਵ ਸਾਗਰ ਤੋਂ ਤਰ ਜਾਵਾਂਗੇ। RAM ਕਹਿਤ ਜਨ ਕਸ ਨਾ ਤਰੇ। ਭਗਤ ਜੀ ਕਹਿੰਦੇ ਮੈਂ ਜਨ ਹਾਂ ਤੇਰਾ, ਤੇਰੇ RAM ਰਮੇ ਹੋਏ ਨਾਮ ਦੀ ਭਗਤੀ ਕਰਕੇ ਇਸ ਭਵ ਸਾਗਰ ਤੋਂ ਤਰਿਆ ਜਾ ਸਕਦਾ। ਰਹਾਉ। ਵਿਸ਼ਰਾਮ ਦੇ ਕੇ ਭਗਤ ਜੀ ਇਹ ਸ਼ਬਦ ਵਿੱਚ ਧਾਰਨਾ ਲੈਂਦੇ ਹਨ। ਨਾਮਦੇਵ ਜੀ ਇਹ ਸ਼ਬਦ ਦੇ ਵਿੱਚ ਧਾਰਨਾ ਲੈ ਕੇ ਸਾਨੂੰ ਜੀਵਾਂ ਨੂੰ ਉਪਦੇਸ਼ ਬਖਸ਼ਦੇ ਹਨ। ਰਹਾਉ। ਬੰਦ ਦੇ ਕੇ ਭਗਤ ਜੀ ਅਗਲੀ ਤੁਕ ਆਰੰਭ ਕਰਦੇ ਹਨ। ਤਾਰੀ ਲੈ ਗਨਕਾ ਬਿਨ ਰੂਪ ਕਬਜਾ, ਬਿਆਦ ਅਜਾਮਲ ਤਾਰੀਅਲੈ। ਭਗਤ ਜੀ ਕਹਿੰਦੇ ਇੱਥੋਂ ਵੱਡੇ ਵੱਡੇ ਜਿਹੜੇ ਪਾਪੀ ਸਨ ਉਹ ਵੀ ਤੁਸੀਂ ਕਿਰਪਾ ਦੇ ਨਿਗਾਹ ਦੇ ਨਾਲ ਤਾਰਤੇ। ਨਾਮਦੇਵ ਜੀ ਠਾਕਰ ਜੀ ਨਾਲ ਗੱਲਾਂ ਕਰਦੇ ਹਨ, ਬਚਨ ਕਰਦੇ ਹਨ ਮਨ ਦੇ ਨਾਲ। ਕਹਿੰਦੇ ਹੇ ਪ੍ਰਭੂ ਜੀਓ, ਹਰੀ ਜੀਓ, RAM ਜੀਓ, ਤੁਸੀਂ ਤਾਂ ਕਿਰਪਾ ਦੇ ਨਾਲ ਇੰਨੇ ਨੇ ਪਾਪੀ ਤਾਰਤੇ। ਤਾਰੀ ਲੈ ਗਨਕਾ, ਗਨਕਾ ਵਰਗੀ ਪਾਪਣ ਕੌਣ ਸੀ? ਕਹਿੰਦੇ ਬਹੁਤ ਵੱਡੀ ਪਾਪਣ ਸੀ ਗਣਕਾ ਜਿਹੜੀ ਸੀ, ਵੇਸਵਾ ਸੀ ਬਹੁਤ ਵੱਡੀ, ਜਿਹਨੂੰ ਇੱਕ ਨਿਮਖ ਨਾਮ ਦੇ ਨਾਲ ਤੁਸੀਂ ਤਾਰਤਾ। ਮਹਾਂਪੁਰਸ਼ ਮਿਲੇ, ਸੰਗਤ ਮਿਲੀ ਮਹਾਂਪੁਰਸ਼ਾਂ ਦੀ, ਭਲੇ ਪੁਰਸ਼ਾਂ ਦੀ, ਸਾਧੂਆਂ ਦੀ, ਤੇ ਗਣਕਾ ਤੇ ਨਿਗਾਹ ਪੈ ਗਈ। ਕੋਲੋਂ ਦੀ ਗੁਜ਼ਰ ਰਹੇ ਸੀ ਗਣਕਾ ਦੇ ਕੋਠੇ ਦੇ, ਤੇ ਬਹੁਤ ਵੱਡੀ ਪਾਪਣ ਸੀ, ਨਿਗਾਹ ਪੈ ਗਈ ਤੇ ਮਹਾਂਪੁਰਸ਼ਾਂ ਦੇ ਚਰਨੀਂ ਡਿੱਗੀ। ਮਹਾਂਪੁਰਸ਼ਾਂ ਨੂੰ ਕਹਿੰਦੀ, ਮਹਾਂਪੁਰਸ਼ੋ ਮੈਨੂੰ ਤਾਰ ਲਓ, ਮੈਂ ਕਿਸ ਤਰ੍ਹਾਂ ਬਚ ਸਕਦੀ ਹਾਂ, ਮੈਂ ਬਹੁਤ ਪਾਪਣ ਹਾਂ। ਤੇ ਮਹਾਂਪੁਰਸ਼ਾਂ ਨੇ ਇੱਕ ਤੋਤਾ ਦਿੱਤਾ ਸੀ ਉਹਨੂੰ। ਤੋਤਾ ਦਿੱਤਾ, ਕਹਿੰਦੇ ਉਸ ਤਰ੍ਹਾਂ ਤੂੰ ਨਹੀਂ ਤਰ ਸਕਦੀ, ਬਹੁਤ ਵੱਡੇ ਪਾਪ ਹਨ, ਤੇਰੀ ਮੱਤ ਜਿਹੜੀ ਹੈ ਪਾਪਾਂ ਨਾਲ ਮੈਲੀ ਹੋ ਚੁੱਕੀ ਹੈ, ਗੰਧਲੀ ਹੋ ਚੁੱਕੀ ਹੈ। ਇੱਕੋ ਹੀ ਢੰਗ ਹੈ, ਤੋਤਾ ਰੱਖ ਲੈ, ਤੋਤਾ ਰਾ ਤੋਤੇ ਨੂੰ ਨਾਮ ਜਪਾਣਾ, ਰਾਮ ਰਾਮ ਜਪਾਣਾ।
ਤੋਤੇ ਨੂੰ ਜਪਾਏਂਗੀ, ਤੇਰੀ ਆਪਣੇ ਆਪ ਜਪਿਆ ਜਾਵੇਗਾ, ਤੇਰੀ ਆਤਮਾ ਸਹਿਜੇ ਸਹਿਜੇ ਧੁਪਣਾ ਸ਼ੁਰੂ ਹੋ ਜਾਵੇਗੀ। ਇਸ ਤਰੀਕੇ ਨਾਲ ਗਣਕਾ ਪਾਪਣ ਨੂੰ ਪ੍ਰਮਾਤਮਾ ਨੇ, ਹਰੀ ਨੇ ਤਾਰਿਆ। ਤਾਰੀ ਲੈ ਗਣਕਾ। ਭਗਤ ਜੀ ਕਹਿੰਦੇ, ਨਾਮਦੇਵ ਜੀ ਕਹਿੰਦੇ, ਗਣਕਾ ਨੂੰ ਦੇਖੋ ਕਿਹੜੇ ਤਰੀਕੇ ਨਾਲ, ਢੰਗ ਨਾਲ ਤੁਸੀਂ ਜੁਗਤੀ ਦੇ ਨਾਲ ਤਾਰਤਾ। ਉਹ ਤੋਤੇ ਨੂੰ ਨਾਮ ਜਪਾਂਦੀ ਜਪਾਂਦੀ ਰੋਬ ਰਾਮ ਰਾਮ ਦਾ ਉਪਦੇਸ਼ ਰਟਨ ਕਰਾਂਦੀ ਸੀ ਤੋਤੇ ਨੂੰ। ਤੇ ਇੱਕ ਦਿਨ ਐਸਾ ਆਇਆ, ਉਹਨੂੰ ਤੋਤੇ ਨੂੰ ਕਰਾਂਦੇ ਕਰਾਂਦੇ ਆਪਣੀ ਜ਼ਬਾਨ ਤੇ ਵੀ ਰਟਨ ਹੋ ਗਿਆ। ਉਹ ਜ਼ਬਾਨ ਜਿਹੜੀ ਉਹ ਮੈਲੀ ਸੀ, ਉਹ ਸੁੱਚੀ ਹੋਣੀ ਸ਼ੁਰੂ ਹੋ ਗਈ। ਜ਼ਬਾਨ ਤੋਂ ਮਨ ਸੁੱਚਾ ਹੋਇਆ, ਭਾਂਡਾ ਸਾਫ਼ ਹੋ ਗਿਆ, ਪਾਪਾਂ ਤੋਂ ਭਗਤਨੀ ਬਣ ਗਈ। ਦੇਖੋ, ਏਡੇ ਏਡੇ ਵੱਡੇ ਪਾਪੀ ਵੀ ਪਰਮਾਤਮਾ ਨੇ ਤਾਰੇ। ਹਰੀ ਤਾਰ ਸਕਦਾ ਜਿਹਦੇ ਤੇ ਉਹਦੀ ਨਿਗਾਹ ਪੈ ਜੇ। ਭਗਤ ਨਾਮ ਜੀ ਕਹਿੰਦੇ, ਤੁਸੀਂ ਇੰਨੇ ਵੱਡੇ ਪਾਪਣ ਤਾਰਤੀ, ਤਾਰਿ ਲੈ ਗਣਕਾ ਬਿਨ ਰੂਪ ਕਬਜਾ। ਕਹਿੰਦੇ ਕਬਜਾ ਜਿਹੜੀ ਸੀ ਦੇਖੋ, ਉਹ ਵੀ ਕੰਸ ਦੀ ਇੱਕ ਗੋਲੀ ਸੀ। ਗੋਲੀ ਸੀ ਜਿਹੜੀ ਕਿ ਉਹਦੇ ਵਾਸਤੇ ਰੋਜ਼ ਨੇਤਾ ਪ੍ਰਤੀ ਫੁੱਲ ਲੈ ਕੇ ਆਇਆ ਕਰਦੀ ਸੀ, ਸੁਗੰਧੀਦਾਰ ਰਤਨ ਲੈ ਕੇ ਆਉਂਦੀ ਸੀ, ਤੇ ਉਹ ਰਤਨ ਜਿਹੜੇ ਸਨ ਉਹਦੇ ਉੱਪਰ ਛਿਣਕੇ ਜਾਂਦੇ ਸੀ। ਤੇ ਇੱਕ ਦਿਨ ਕ੍ਰਿਸ਼ਨ ਭਗਵਾਨ ਜੀ ਲੰਘਦੇ ਜਾ ਰਹੇ ਹਨ। ਕ੍ਰਿਸ਼ਨ ਭਗਵਾਨ ਜੀ ਅਤੇ ਉਹਨਾਂ ਦੇ ਭਰਾਤਾ ਦਾਉ ਜੀ ਲੰਘਦੇ ਜਾ ਰਹੇ ਹਨ। ਗੁਜ਼ਰ ਰਸਤੇ ਵਿੱਚ ਜਿਹੜੀ ਸੀ ਕ੍ਰਿਸ਼ਨ ਭਗਵਾਨ ਜੀ ਨਾਲ ਮਿਲਾਪ ਹੋਇਆ, ਤਾਰ ਲੈ ਕਬਜ਼ਾ। ਕਿਉਂ ਇੱਕ ਲੱਕ ਤੋਂ ਬਹੁਤ ਕੁੱਬੀ ਸੀ, ਇਹਦੇ ਲੱਕ ਵਿੱਚ ਵੱਡਾ ਕੁੱਬ ਸੀ, ਬਦਸੂਰਤ ਸੀ ਇਹ। ਪਰ ਕ੍ਰਿਸ਼ਨ ਭਗਵਾਨ ਨੇ ਜਦੋਂ ਕਿਹਾ, ਭਾਈ ਇਹ ਰਤਨ ਸਾਨੂੰ ਵੀ ਦੇ ਦੇਵੋ, ਪਰਫਿਊਮ ਵਰਗੇ ਰਤਨ, ਫੁੱਲ ਸੁਗੰਧੀਦਾਰ। ਉਸ ਕਬਜ਼ਾ ਨੇ ਨਿਮਰਤਾ ਦੇ ਨਾਲ ਭਗਵਾਨ ਕ੍ਰਿਸ਼ਨ ਨੂੰ ਉਹ ਰਤਨ ਜਿਹੜੇ ਖੁਸ਼ਬੂਦਾਰ ਦਿੱਤੇ, ਭੇਟਾ ਕਰਤੇ। ਜਦੋਂ ਭੇਟਾ ਕੀਤੇ ਉਹ ਰਤਨ, ਕ੍ਰਿਸ਼ਨ ਭਗਵਾਨ ਨੇ ਉਹਦੇ ਵੱਲ ਨਿਗਾਹ ਮਾਰੀ। ਕ੍ਰਿਸ਼ਨ ਭਗਵਾਨ ਦੀ ਨਿਗਾਹ ਪਈ ਉਹਦੇ ਸਰੀਰ ਤੇ ਕਿ ਇਹ ਕਬਜ਼ਾ ਜਿਹੜੀ ਇਹਦੇ ਲੱਕ 'ਚ ਕੁੱਬ ਹੈ, ਬਦਸੂਰਤ ਹੈ। ਮਨ ਦੇ ਵਿੱਚ ਆ ਗਿਆ ਕਿ ਇਹ ਠੀਕ ਹੋ ਜਾਵੇ, ਤੇ ਬਚਨਾਂ ਨਾਲ ਹੀ ਉਹ ਕਬਜ਼ਾ ਦਾ ਲੱਕ ਸਿੱਧਾ ਹੋ ਗਿਆ, ਕੁੱਬ ਨਿਕਲ ਗਿਆ। ਕਿੱਥੇ ਉਹ ਬਦਸੂਰਤ ਸੀ ਕਬਜ਼ਾ, ਕਿੱਥੇ ਸੁੰਦਰ ਮਟਿਆਰ ਬਣ ਗਈ, ਬਹੁਤ ਸੁੰਦਰ ਉਹਦਾ ਸਰੀਰ ਹੋ ਗਿਆ। ਤੇ ਦੇਖੋ ਇਸ ਕਬਜ਼ਾ ਨੂੰ ਵੀ ਭਗਵਾਨ ਕ੍ਰਿਸ਼ਨ ਨੇ ਮਿਹਰ ਨਾਲ ਤਾਰਤਾ। ਉਹਦੇ ਪ੍ਰਤੀ ਉਦਾਹਰਨ ਲੈਂਦੇ ਹਨ ਭਗਤ ਨਾਮਦੇਵ ਜੀ ਕਹਿੰਦੇ, ਤਾਰਿਲੇ ਗਨਕਾ ਬਿਨ ਰੂਪ, ਰੂਪ ਤੋਂ ਬਿਨਾ ਕਬਜ਼ਾ ਜਿਹੜੀ ਸੀ ਉਹ ਵੀ ਤਾਰਤੀ। ਬਿਆਦ ਅਜਾਂਬਲ ਤਾਰੀ ਅਲੇ, ਭਗਤ ਜੀ ਕਹਿੰਦੇ ਅਜਾਂਬਲ ਵਰਗਾ ਪਾਪੀ ਵੀ ਤਾਰਤਾ।
ਅਜਾਮਲ ਨੂੰ ਤਾਰਤਾ। ਕਹਿੰਦੇ ਅਸੀਂ ਤਾਂ ਤੁਸੀਂ ਤਾਂ ਏਡੇ ਏਡੇ ਵੱਡੇ ਪਾਪੀਆਂ ਨੂੰ, ਅਜਾਮਲ ਵਰਗਿਆਂ ਨੂੰ ਵੀ ਤਾਰਤਾ, ਭਵ ਸਾਗਰ ਤੋਂ ਪਾਰ ਕਰਤਾ। ਚਰਨ ਬਦਕ ਜਨ ਤੋ ਮੁਕਤ ਭਏ। ਕ੍ਰਿਸ਼ਨ ਭਗਵਾਨ ਦੇ ਚਰਨਾਂ ਨੇ ਚਰਨਾਂ ਤੇ ਇੱਕ ਸ਼ਿਕਾਰੀ ਨੇ ਤੀਰ ਮਾਰਿਆ ਸੀ। ਉਹਦੇ ਬਾਰੇ ਭਗਤ ਜੀ ਗੱਲ ਕਰਦੇ ਨੇ ਨਾਮਦੇਵ ਜੀ, ਕਹਿੰਦੇ ਕ੍ਰਿਸ਼ਨ ਭਗਵਾਨ ਜੀ ਦੇ ਚਰਨਾਂ ਤੇ ਬਦਕ ਨੇ ਤੀਰ ਮਾਰਿਆ। ਸ਼ਿਕਾਰੀ ਨੂੰ ਕਹਿੰਦੇ ਨੇ ਬਦਕ। ਚਰਨ ਬਦਕ ਜਨ ਤਉ ਮੁਕਤ ਭਏ। ਕਹਿੰਦੇ ਉਹਨੂੰ ਵੀ ਕ੍ਰਿਸ਼ਨ ਭਗਵਾਨ ਨੇ ਮੁਕਤ ਕਰਤਾ ਸੀ। ਉਹ ਬਦਕ ਨੂੰ, ਸ਼ਿਕਾਰੀ ਨੂੰ ਮੁਕਤ ਕਰਤਾ। ਕਹਿੰਦੇ ਫਿਰ ਸਾਡੇ ਸਾਨੂੰ ਕਿਉਂ ਨਹੀਂ ਤੁਸੀਂ ਮੁਕਤ ਕਰ ਸਕਦੇ? ਦੇਖੋ ਜਵਾਬ ਲੈਂਦੇ ਹਨ ਨਾਮਦੇਵ ਜੀ। ਕਹਿੰਦੇ ਭਗਵਾਨ ਜੀ ਉਹ ਇੰਨੇ ਇੰਨੇ ਵੱਡੇ ਗਿਣ ਗਿਣ ਕੇ ਦੱਸਦੇ ਹਨ, ਭਗਵਾਨ ਜੀ ਦੇ ਚਰਨਾਂ ਵਿੱਚ ਬੇਨਤੀਆਂ ਕਰਦੇ ਹਨ। ਕਹਿੰਦੇ ਭਗਤ ਜੀ ਨਾਮਦੇਵ ਜੀ ਕਹਿੰਦੇ ਚਰਨ ਬਦਕ ਜਨ ਤੋ ਮੁਕਤ ਭਏ। ਉਹ ਵੀ ਮੁਕਤ ਹੋ ਗਿਆ ਬਦਕ ਜਿਹੜਾ ਸੀ ਸ਼ਿਕਾਰੀ। ਹਉ ਬਲ ਬਲ ਜਿਨ ਰਾਮ ਕਹੈ, ਕਹਿੰਦੇ ਅਸੀਂ ਉਹਨਾਂ ਤੋਂ ਬਲਿਹਾਰ ਜਾਂਦੇ ਆ। ਨਾਮਦੇਵ ਜੀ ਕਹਿੰਦੇ ਅਸੀਂ ਬਲ ਬਲ ਜਾਂਦੇ ਆ ਕਿੰਨਾ ਤੋਂ? ਜਿਨ ਰਾਮ ਕਹੈ। ਕਹਿੰਦੇ ਜਿਨ੍ਹਾਂ ਨੇ ਮੁਖ ਚੋਂ ਰਾਮ ਜਪਿਆ, ਜਿਨ੍ਹਾਂ ਭਗਤਾਂ ਨੇ ਤੇਰਾ ਨਾਮ ਜਪਿਆ, ਉਹਨਾਂ ਤੋਂ ਅਸੀਂ ਕੁਰਬਾਨ ਜਾਂਦੇ ਹਾਂ, ਬਲਿਹਾਰ ਜਾਂਦੇ ਹਾਂ। ਦਾਸੀ ਸੁਤ ਜਨ ਬਿਦਰ ਸੁਦਾਮਾ, ਉਗਰਸੈਨ ਕੋ ਰਾਜ ਦੀਏ। ਫਿਰ ਅੱਗੇ ਉਦਾਹਰਨ ਲੈਂਦੇ ਨੇ ਅਗਲੇ ਪਦ ਵਿੱਚ, ਦਾਸੀ ਇੱਕ ਦਾਸੀ ਦਾ ਪੁੱਤਰ ਤੇਰਾ ਭਗਤ ਬਣ ਗਿਆ। ਦੇਖੋ ਭਗਤ ਜੀ ਨਾਮਦੇਵ ਜੀ ਫਿਰ ਉਦਾਹਰਨ ਲੈਂਦੇ ਹਨ, ਇਤਿਹਾਸ ਦੀ ਉਦਾਹਰਨ ਪੈਦਾ ਕਰਦੇ ਹਨ। ਕਹਿੰਦੇ ਦਾਸੀ ਸੁੱਤ ਜਨ ਬਿਦਰ ਸੁਦਾਮਾ, ਬਿਦਰ ਵਰਗੇ ਨੂੰ, ਸੁਦਾਮੇ ਨੂੰ ਦੇਖੋ ਗਲਤ ਨੂੰ ਗਲ ਦੇ ਨਾਲ ਲਾਇਆ। ਉਹਦੀ ਘਰ ਵਾਲੀ ਨੇ ਦੇਖੋ ਬਚਪਨ ਦਾ ਪ੍ਰੇਮ ਸੀ ਸੁਦਾਮੇ ਦਾ, ਤੇ ਉਹਦੇ ਦੇਖੋ ਪ੍ਰੇਮ ਨੂੰ ਦੇ ਕੇ ਉਹਨੂੰ ਗਲ ਦੇ ਨਾਲ ਲਾਇਆ। ਜਦੋਂ ਦਵਾਰਕਾ ਵਿੱਚ ਆਇਆ ਨਾ ਸੁਦਾਮਾ, ਬਚਪਨ ਦੇ ਮਿੱਤਰ ਸੀ, ਸਕੂਲ ਪੜ੍ਹੇ ਸੀ, ਪਾਠਸ਼ਾਲਾ ਹੁੰਦੀਆਂ ਸੀ ਉਦੋਂ, ਸਕੂਲ ਨਹੀਂ ਸੀ ਹੋਇਆ ਕਰਦੇ, ਪਾਠਸ਼ਾਲਾ ਦੇ ਵਿੱਚ ਪੜ੍ਹਦੇ ਸੀ, ਇਕੱਠੇ ਖੇਡਣਾ। ਗਰੀਬ ਸੀ ਸੁਦਾਮਾ, ਪੰਡਤ ਸੀ, ਬ੍ਰਾਹਮਣ ਸੀ। ਤੇ ਸਾਧ ਸੰਗਤ ਜੀ ਕਈ ਸਾਲ ਗੁਜ਼ਰ ਕੇ ਮਿਲਿਆ ਨਹੀਂ ਕ੍ਰਿਸ਼ਨ ਭਗਵਾਨ ਜੀ, ਰਾਜ ਭਾਗ ਤੇ ਬਹਿ ਗਏ, ਰਾਜੇ ਬਣ ਗਏ। ਤੇ ਅੱਜ ਦੀ ਘਰ ਵਾਲੀ ਬੇਨਤੀ ਕਰਦੀ ਹੈ, ਜਾ ਭਾਈ ਤੂੰ ਵੀ ਜਾ, ਤੇਰੀ ਵੀ ਗਰੀਬੀ ਦੂਰ ਹੋ ਜਾਵੇਗੀ, ਜਾ ਕੇ ਤੁਹਾਡਾ ਮਿੱਤਰ ਹੈ ਕ੍ਰਿਸ਼ਨ ਭਗਵਾਨ, ਬੇਨਤੀ ਕਰਕੇ ਦੇਖੋ। ਅੱਜ ਘਰ ਵਾਲੀ ਨੇ ਥੋੜੇ ਜਿਹੇ ਚੌਲ ਬੰਨ੍ਹ ਕੇ ਦਿੱਤੇ, ਕਹਿੰਦੇ ਭੇਟਾ ਕਰ ਦਿਓ। ਉਹ ਚੌਲਾਂ ਦੀ ਥੈਲੀ ਲੈ ਕੇ, ਪੋਟਲੀ ਲੈ ਕੇ ਡਰਦਾ ਡਰਦਾ ਪਹੁੰਚਦਾ ਸੁਦਾਮਾ। ਕਹਿੰਦੇ ਭਗਵਾਨ ਤਾਂ ਅਮੀਰ ਹਨ, ਕ੍ਰਿਸ਼ਨ ਭਗਵਾਨ ਤੇ ਰਾਜੇ ਹਨ, ਅਮੀਰ ਹਨ, ਮੈਂ ਤਾਂ ਪਾਟੇ ਲੀੜਿਆਂ ਵਾਲਾ ਗਰੀਬ ਮੰਗਤਾ ਹਾਂ, ਮੇਰੇ ਪੈਰਾਂ ਵਿੱਚ ਤਾਂ ਜੋੜਾ ਹੀ ਨਹੀਂ ਹੈ, ਮੇਰੇ ਬਸਤਰ ਮੈਲੇ ਹਨ, ਪਾਟੇ ਹਨ, ਮੈਨੂੰ ਕਿਹੜਾ ਦਰਸ਼ਨ ਦੇਣੇ ਹਨ। ਇਸ ਕਰਕੇ ਝਿਜਕਦਾ ਹੈ, ਸ਼ਰਮਾਂਦਾ ਵਾਰ-ਵਾਰ, ਜਾਂਦਾ ਨਹੀਂ ਹੈ। ਵਾਰ-ਵਾਰ ਜਦੋਂ ਘਰ ਵਾਲੀ ਨੇ ਬੇਨਤੀਆਂ ਕੀਤੀਆਂ, ਕਹਿੰਦੀ ਭਾਈ ਇੱਕ ਵਾਰੀ ਤਾਂ ਜਾ ਕੇ ਦੇਖੋ, ਜੇ ਜਵਾਬ ਦੇ ਦੇਣਗੇ ਠੀਕ ਹੈ ਆ ਜਾਣਾ। ਤੇ ਜਾਂਦਾ ਦਰਵਾਜ਼ਾ ਖੜਕਾਂਦਾ ਜਾ ਕੇ ਸੰਤਰੀ ਵਾਪਸ ਮੋੜ ਦਿੰਦੇ ਹਨ, ਕਹਿੰਦੇ ਤੂੰ ਕਿੱਧਰ ਤੁਰਿਆ ਫਿਰਦਾ ਮੰਗਤਿਆ। ਇਸ ਤਰ੍ਹਾਂ ਹੀ ਹੁੰਦਾ ਨਾ, ਪਾਟੇ ਲੀੜੇ ਦੇ ਕੇ ਪੈਰਾਂ ਵਿੱਚ ਜੋੜਾ ਨਹੀਂ ਹੈ, ਦੇਖਿਆ ਕਹਿੰਦੇ ਮੰਗਤਾ ਕੋਈ, ਤੇ ਜਾ ਕੇ ਬੇਨਤੀਆਂ ਕਰਦਾ ਸੰਤਰੀਆਂ ਨੂੰ ਗੇਟ ਤੇ, ਕਹਿੰਦੇ ਕ੍ਰਿਸ਼ਨ ਭਗਵਾਨ ਨੂੰ ਮਿਲਣਾ, ਜਾ ਕੇ ਦੱਸ ਦੋ ਕ੍ਰਿਸ਼ਨ ਜੀ ਨੂੰ ਸੁਦਾਮਾ ਜੀ ਆਏ ਹਨ। ਤੇ ਸੰਤਰੀ ਹੱਸਦੇ ਹਨ, ਪਹਿਰੇਦਾਰ ਜਿਹੜੇ ਖੜੇ ਹਨ ਸਿਪਾਹੀ, ਕਹਿੰਦੇ ਤੂੰ ਮਿੱਤਰ ਹੈ ਕ੍ਰਿਸ਼ਨ ਭਗਵਾਨ ਦਾ, ਤੂੰ ਨਹੀਂ ਹੋ ਸਕਦਾ, ਝੂਠ ਮਾਰਦਾ, ਚਲਾ ਜਾ, ਤੇਰੇ ਤਾਂ ਲੀੜੇ ਪਾਟੇ ਪਏ ਹਨ, ਬਸਤਰ, ਤੂੰ ਤਾਂ ਮੰਗਤਾ ਕੋਈ ਜੋ ਕੁਝ ਚਾਹੀਦਾ ਦੱਸ ਤੈਨੂੰ ਦਿੰਨੇ ਆ, ਚਲਾ ਜਾ, ਕ੍ਰਿਸ਼ਨ ਭਗਵਾਨ ਤੇਰੇ ਵਰਗਿਆਂ ਨੂੰ ਨਹੀਂ ਮਿਲਦੇ, ਚਲਾ ਜਾ। ਤੇ ਰੋਂਦਾ ਦੇਖੋ ਸੁਦਾਮਾ, ਕਹਿੰਦਾ ਇੱਕ ਵਾਰੀ ਮਿਲਾ ਦੋ, ਜੇ ਉਹ ਜਵਾਬ ਦੇਣਗੇ ਬੇਨਤੀ ਕਰ ਦੋ, ਜੇ ਕਹਿਣਗੇ ਭਾਈ ਚਲਾ ਜਾ ਫਿਰ ਮੈਂ ਚਲਾ ਜਾਵਾਂਗਾ, ਫਿਰ ਦੁਬਾਰਾ ਨਹੀਂ ਆਉਂਦਾ ਜਿੰਦੇ ਜੀ। ਤੇ ਬੇਨਤੀਆਂ ਕਰਦਾ, ਬੜਾ ਚਿਰ ਭਾਈ ਰੱਖਿਆ, ਗਰਮੀ ਦੇ ਦਿਨ ਹਨ, ਸੁਦਾਮਾ ਬੇਨਤੀਆਂ ਕਰਦਾ, ਮੁਖ ਦੇ ਵਿੱਚੋਂ ਕ੍ਰਿਸ਼ਨ ਭਗਵਾਨ ਨੂੰ ਯਾਦ ਕਰਦਾ, ਭਗਵਾਨ ਜੀ ਮਿਹਰ ਕਰੋ, ਇੱਕ ਵਾਰੀ ਦਰਸ਼ਨ ਦੇਵੋ, ਮੈਂ ਮੁੜ ਕੇ ਨਹੀਂ ਆਵਾਂਗਾ। ਤੇ ਕ੍ਰਿਸ਼ਨ ਭਗਵਾਨ ਨੂੰ ਵੀ ਅੰਦਰ ਪਤਾ ਕਿ ਬਾਹਰ ਸੁਦਾਮਾ ਆ ਚੁੱਕਾ। ਤੇ ਜਦੋਂ ਵਾਰ-ਵਾਰ ਹਟਿਆ ਨਹੀਂ ਪਿੱਛੇ, ਫਿਰ ਬੇਨਤੀਆਂ ਕਰਦਾ ਵਾਰ-ਵਾਰ, ਸੰਤਰੀਆਂ ਦੇ ਦਿਲ ਵਿੱਚ ਤਰਸ ਆਇਆ। ਕਹਿੰਦੇ ਭਾਈ ਇੱਕ ਵਾਰੀ ਜਾ ਕੇ ਕਹਿ ਹੀ ਦਿੰਦੇ ਆ ਭਗਵਾਨ ਜੀ ਨੂੰ, ਕੀ ਪਤਾ ਹੋ ਸਕਦਾ ਮਿੱਤਰ ਹੀ ਹੋਵੇ। ਕਹਿੰਦੇ ਚੱਲ ਬੈਠ ਤੂੰ, ਅਸੀਂ ਆਏ ਭਗਵਾਨ ਜੀ ਨੂੰ ਪੁੱਛ ਕੇ। ਇਹ ਸੰਤਰੀ ਜਾਂਦੇ ਹਨ, ਭਗਵਾਨ ਕ੍ਰਿਸ਼ਨ ਜੀ ਸਿੰਘਾਸਨਾਂ ਤੇ ਬੈਠੇ ਹਨ, ਜੋੜਾ ਤਾਰਿਆ ਹੋਇਆ ਉਹਨਾਂ, ਕਿਉਂਕਿ ਤਖਤਾਂ ਤੇ ਵਿਰਾਜਮਾਨ ਹਨ, ਜਿਸ ਵੇਲੇ ਜੋੜਾ ਤਾਰ ਕੇ ਬੈਠੇ ਹੋਏ ਹਨ। ਤੇ ਜਾ ਕੇ ਜਦੋਂ ਦੱਸਿਆ ਸੰਤਰੀਆਂ ਨੇ ਕੰਨ ਵਿੱਚ, ਭਗਵਾਨ ਜੀ ਬਾਹਰ ਇੱਕ ਮੰਗਤਾ ਖੜਾ ਜਿਹਦੇ ਲੀੜੇ ਵੀ ਪਾਟੇ ਹਨ, ਮੈਲੇ ਬਸਤਰਾਂ ਨੂੰ, ਕਹਿੰਦਾ ਕਿ ਕ੍ਰਿਸ਼ਨ ਭਗਵਾਨ ਨੂੰ ਮਿਲਣਾ ਹੈ, ਉਹ ਸੁਦਾਮਾ ਉਹਦਾ ਨਾਮ ਹੈ। ਕ੍ਰਿਸ਼ਨ ਭਗਵਾਨ ਜੀ ਦੇ ਪਿਆਰਿਓ ਕੰਨ ਵਿੱਚ ਆਵਾਜ਼ ਪੈਣ ਦੀ ਦੇਰ ਸੀ, ਉਹਨਾਂ ਨੇ ਜੋੜਾ ਵੀ ਨਹੀਂ ਪਾਇਆ। ਕ੍ਰਿਸ਼ਨ ਭਗਵਾਨ ਜੀ ਨੇ ਜੋੜਾ ਨਹੀਂ ਪਾਇਆ, ਤਖਤਾਂ ਤੋਂ ਉੱਠ ਕੇ ਭੱਜੇ। ਕਹਿੰਦੇ ਕਿੱਥੇ ਵੀ ਦਿਖਾਓ ਸੁਦਾਮਾ, ਬੜਾ ਚਿਰ ਹੋ ਗਿਆ ਹੈ, ਬਚਪਨ ਦਾ ਮਿੱਤਰ ਹੈ, ਮੁੜ ਕੇ ਦਿਖਾਈ ਨਹੀਂ ਦਿੱਤਾ, ਅੱਜ ਮਿਲਣ ਆਇਆ, ਛੇਤੀ ਮਿਲਾਓ, ਟਾਈਮ ਨਾ ਲਾਓ, ਦੇਰੀ ਨਾ ਲਾਓ। ਤੇ ਸਾਧ ਸੰਗਤ ਜੀ ਉਸ ਵੇਲੇ ਸੰਤਰੀ ਪਿੱਛੇ ਹਨ, ਕ੍ਰਿਸ਼ਨ ਭਗਵਾਨ ਜੀ ਅੱਗੇ ਅੱਗੇ ਭੱਜੇ ਜਾ ਰਹੇ ਹਨ।
ਜੋੜਾ ਵੀ ਨਹੀਂ ਪਾਇਆ, ਨੰਗੇ ਪੈਰੀ ਤੁਰੇ ਜਾ ਰਹੇ ਹਨ। ਜਾ ਕੇ ਗੇਟ ਤੋਂ ਬਾਹਰ ਡਿਉਢੀ ਤੋਂ ਜਿੱਥੇ ਸੁਦਾਮਾ ਖੜਾ ਸੀ, ਭੱਜ ਕੇ ਗਲ ਦੇ ਨਾਲ ਲਾਇਆ, ਘੁੱਟ ਕੇ ਗਲ ਦੇ ਨਾਲ ਗਲਵੱਕੜੀ 'ਚ ਲਿਆ। ਪਿਆਰ ਦਿੰਦੇ ਹਨ, ਕੰਡ ਤੇ ਪਿਆਰ ਕਰਦੇ ਹਨ ਤੇ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਸੀ ਉੱਥੇ। ਕ੍ਰਿਸ਼ਨ ਭਗਵਾਨ ਜੀ ਨੇ ਇਹ ਨਹੀਂ ਦੇਖਿਆ ਕਿ ਉਹਦੇ ਬਸਤਰ ਮੈਲੇ ਹਨ ਜਾਂ ਪੈਰਾਂ 'ਚ ਜੋੜਾ ਨਹੀਂ ਜਾਂ ਬਹੁਤ ਗਰੀਬ ਹੈ। ਉਹਦੀ ਅੰਦਰਲੀ ਅਮੀਰੀ ਤੱਕੀ, ਭਗਤੀ ਭਾਵਨਾ ਦੇ ਕੇ ਭਗਵਾਨ ਕ੍ਰਿਸ਼ਨ ਨੇ ਉਹਨੂੰ ਪਿਆਰ ਕੀਤਾ, ਪ੍ਰੇਮ ਕੀਤਾ, ਉਹਦੀ ਗਰੀਬੀ ਦੂਰ ਕਰਤੀ। ਉਹਦਾ ਜਿਹੜਾ ਜਿੰਨਾ ਕੁਝ ਚਾਹੀਦਾ ਸੀ ਕ੍ਰਿਸ਼ਨ ਭਗਵਾਨ ਜੀ ਨੇ ਸਾਰਾ ਹਾਲ ਚਾਲ ਵਾਰਤਾ ਸੁਣੀ। ਇੱਥੇ ਨਹੀਂ ਕਿ ਗੇਟ ਤੋਂ ਹੀ ਮੋੜਿਆ, ਰਾਜ ਭਾਗ ਵਿੱਚ ਲਗਾਏ। ਹੁਕਮ ਦਿੱਤਾ ਸੰਤਰੀਆਂ ਨੂੰ, ਕਹਿੰਦੇ ਇਹਨੂੰ ਐ ਕਰੋ, ਸੁਦਾਮਾ ਜੀ ਨੂੰ ਇਸ਼ਨਾਨ ਕਰਾ ਕੇ ਸੋਹਣੇ ਵਸਤਰ ਪਵਾਓ, ਨਵੀਂ ਪੋਸ਼ਾਕ ਲੈ ਕੇ ਆਓ, ਨਵੀਂ ਪੋਸ਼ਾਕ ਪਵਾਓ, ਸੋਹਣਾ ਤਿੱਲੇਦਾਰ ਜੁੱਤੀ ਲੈ ਕੇ ਆਓ, ਜੋੜਾ ਉਹ ਇਹਦੇ ਪੈਰਾਂ 'ਚ ਹੋਣਾ ਚਾਹੀਦਾ, ਸਾਡੇ ਨਾਲ ਬੈਠਣਾ ਚਾਹੀਦਾ। ਨਾਲ ਚੌਂਕੀ ਡਾਹ ਕੇ ਬਿਠਾਇਆ, ਇੰਨਾ ਪਿਆਰ ਦਿੱਤਾ, ਸਾਰੀ ਗਰੀਬੀ ਦੂਰ ਕਰਤੀ, ਨੌ ਨਿਧੀਆਂ ਸਿੱਧੀਆਂ ਬਖਸ਼ਤੀਆਂ। ਇਹ ਭਗਵਾਨ ਦਾ ਬਿਰਦ ਹੈ, ਹਰੀ ਦਾ ਬਿਰਦ ਹੈ। ਨਾਮਦੇਵ ਜੀ ਦੱਸ ਰਹੇ ਹਨ, ਕਹਿੰਦੇ ਤੁਸੀਂ ਨਾ ਦੇਖੋ ਸੁਦਾਮੇ ਨੂੰ ਵੀ ਗਲ ਨਾਲ ਲਾਇਆ, ਜਿਹੜਾ ਤੁਹਾਡਾ ਮਿੱਤਰ ਸੀ, ਦਾਸੀ ਸੁਤ ਜਨ ਬਿਰਧ ਸਦਾਮ ਬਿਦਰ ਸੁਦਾਮਾ, ਬਿਦਰ ਵਰਗਿਆਂ ਨੂੰ ਗਲ ਨਾਲ ਲਾ ਲਿਆ, ਸੁਦਾਮੇ ਵਰਗਿਆਂ ਨੂੰ। ਉਗਰਸੈਨ ਕੋ ਰਾਜ ਦਿਓ, ਅਗਲਾ ਪਦ ਜਿਹੜਾ ਉਗਰਸੈਨ ਸੀ। ਆ ਸੰਗਤ ਜੀਓ, ਉਹ ਕਿਹਦਾ ਪਿਤਾ ਸੀ? ਦੇਖੋ ਉਗਰਸੈਨ ਜਿਹੜਾ ਸੀ ਉਹ ਬੜਾ ਵੱਡਾ ਰਾਜਾ ਸੀ। ਉਹਨੂੰ ਰਾਜ ਭਾਗ ਤੋਂ ਤਾਰਤਾ ਜਿਸ ਵੇਲੇ, ਉਹਦਾ ਰਾਜ ਭਾਗ ਦੇਖੋ ਜਿਸ ਵੇਲੇ ਕ੍ਰਿਸ਼ਨ ਭਗਵਾਨ ਨੇ ਮਾਰਿਆ ਸੀ ਨਾ ਆਪਣੇ ਮਾਮੇ ਨੂੰ ਕੰਸ ਨੂੰ। ਕੰਸ ਦਾ ਪਿਤਾ ਸੀ, ਕੰਸ ਦਾ ਪਿਤਾ ਸੀ ਉਗਰਸੈਨ। ਉਹ ਧੱਕੇ ਦੇ ਨਾਲ ਆਪਣੇ ਪਿਤਾ ਨੂੰ ਰਾਜ ਤੋਂ ਤਾਰ ਕੇ ਤਸੀਹੇ ਦਿੱਤੇ ਉਹਨੇ ਕੰਸ ਨੇ। ਪਾਪੀ ਰਾਜਾ ਸੀ, ਪਾਪੀ ਰਾਜਾ ਸੀ, ਉਹਨੂੰ ਤਾਰਤਾ, ਕੈਦ ਕਰ ਲਿਆ, ਆਪ ਰਾਜ ਭਾਗ ਤੇ ਬੈਠ ਗਿਆ। ਤੇ ਜਿਸ ਵੇਲੇ ਕ੍ਰਿਸ਼ਨ ਭਗਵਾਨ ਨੇ ਇਹਨੂੰ ਮਾਰਿਆ, ਹੱਤਿਆ ਕੀਤੀ ਇਹਦੀ, ਫਿਰ ਉਗਰਸੈਨ ਆਪਣੇ ਨਾਨ ਦੇਖੋ ਨਾਨੇ ਨੂੰ ਰਾਜ ਦਵਾਇਆ ਸੀ। ਫਿਰ ਉਸ ਵੇਲੇ ਰਾਜ ਵਾਪਸ ਦਵਾਇਆ। ਫਿਰ ਉਹਨੂੰ ਕੈਦ ਚੋਂ ਬੰਦੀ ਕਰਾ ਛਡਾ ਕੇ ਕੰਸ ਨੂੰ ਮਾਰਿਆ ਤੇ ਪਾਪ ਦੀ ਹੱਤਿਆ ਕੀਤੀ, ਫਿਰ ਰਾਜ ਦਵਾਇਆ। ਉਗਰਸੈਨ ਉਹਦਾ ਨਾਮ ਸੀ ਰਾਜੇ ਦਾ। ਇੱਥੇ ਉਹਦੀ ਉਦਾਹਰਨ ਲੈਂਦੇ ਨਾਮਦੇਵ ਜੀ, ਕਹਿੰਦੇ ਉਗਰਸੈਨ ਕੋ ਰਾਜ ਦਿਓ, ਕਹਿੰਦੇ ਫਿਰ ਸਾਡਾ ਸਾਡੀ ਭਗਤੀ ਤੋਂ ਪ੍ਰਸੰਨ ਹੋ ਕੇ ਸਾਨੂੰ ਕਿਉਂ ਨਹੀਂ ਤਾਰੋਗੇ? ਕਹਿੰਦੇ ਜੇ ਇੰਨੇ ਰਾਜਿਆਂ ਨੂੰ ਤੁਸੀਂ ਗਰੀਬਾਂ ਨੂੰ ਗਲ ਨਾਲ ਲਾਉਂਦੇ ਹੋ, ਫਿਰ ਸਾਡੇ ਤੇ ਵੀ ਕਿਰਪਾ ਕਰੋ। ਜਪਹੀਨ ਤਪਹੀਨ ਕੁਲਹੀਨ ਕਰਮਹੀਨ ਨਾਮੇ ਕੇ ਸੁਆਮੀ ਤਉ ਤਰੈ। ਅੱਗੇ ਅਖੀਰਲੀ ਪੰਕਤੀ ਵਿੱਚ ਕਹਿਤਾ, ਕਹਿੰਦੇ ਨਾ ਕੋਈ ਜਪ ਸੀ, ਨਾ ਕੋਈ ਤਪ ਸੀ, ਨਾ ਕੋਈ ਕੁੱਲ ਸੀ, ਸਾਰੇ ਪੱਖਾਂ ਤੋਂ ਭਗਤ ਜੀ ਕਹਿੰਦੇ ਹੀਣੇ ਸੀ, ਫਿਰ ਵੀ ਤੁਸੀਂ ਕਿਰਪਾ ਕਰਤੀ, ਜਪਹੀਨ ਤਪਹੀਨ ਕੁਲਹੀਨ ਕਰਮਹੀਨ ਨਾਮੇ ਕੇ ਸੁਆਮੀ ਤੋ ਤਰੇ। ਕਹਿੰਦੇ ਨਾਮੇ ਦਾ ਸੁਆਮੀ ਐਸਾ ਹੈ ਠਾਕਰ, ਫਿਰ ਵੀ ਤਰਸ ਕਰਕੇ ਤਾਰ ਲੈਂਦਾ, ਜਿਹਦਾ ਕੋਈ ਜਪ ਨਹੀਂ, ਕੋਈ ਤਪ ਨਹੀਂ, ਕੋਈ ਕੁੱਲ ਨਹੀਂ। ਭਗਤ ਜੀ ਕਹਿੰਦੇ ਉਹਨਾਂ ਨੂੰ ਨਾਮ ਦੀ ਬਖਸ਼ਿਸ਼ ਕਰ ਦਿੰਦਾ ਉਹ। ਰਵਿਦਾਸ ਜੀ ਦੇਖੋ ਉਹਨਾਂ ਤੇ ਕਿਰਪਾ ਕੀਤੀ ਤੇ ਨਾਲ ਬਿਠਾ ਲਿਆ। ਜਿਨ੍ਹਾਂ ਤੇ ਉਹਦੀ ਕਿਰਪਾ ਦਾ ਹੱਥ ਹੁੰਦਾ ਭਗਤੀ ਦਾ, ਉਹ ਫਿਰ ਜਪ ਤਪ ਸਭ ਕੁਝ ਛੱਡ ਕੇ ਉਹਨਾਂ ਨੂੰ ਗਲ ਦੇ ਨਾਲ ਲਾਂਦਾ। ਨਾਮੇ ਕੇ ਸੁਆਮੀ, ਨਾਮੇ ਦਾ ਭਗਤ ਜੀ ਕਹਿੰਦੇ ਨਾਮਦੇਵ ਜੀ ਦਾ ਸਾਮੀ ਐਸਾ ਹੈ, ਹਰੀ ਐਸਾ ਹੈ, ਉਹ ਗਰੀਬਾਂ ਨੂੰ, ਅਨਾਥਾਂ ਨੂੰ, ਸਾਰਿਆਂ ਨੂੰ ਗਲ ਦੇ ਨਾਲ ਲਾਂਦਾ ਤੇ ਸਾਰਿਆਂ ਨੂੰ ਆਪਣੇ ਭਵ ਸਾਗਰ ਤੋਂ, ਸੰਸਾਰ ਤੋਂ ਤਾਰ ਲੈਂਦਾ। ਇਹ ਸ਼ਬਦ ਦੀ ਵਿਚਾਰ ਹੈ, ਭਗਤ ਨਾਮਦੇਵ ਜੀ ਦਾ ਸ਼ਬਦ ਹੈ। ਜੋ ਅਗਲਾ ਸ਼ਬਦ ਹੈ ਭਗਤ ਰਵਿਦਾਸ ਜੀ ਦਾ ਆਰੰਭ ਹੋਵੇਗਾ ਗੋੜੀ ਗੁਆਰੇ ਦੀ ਦੇ ਵਿੱਚ। ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਿਓ। ਬਾਣੀ ਵਿਚਾਰ ਦੇ ਸੇਵਾ ਨਿਭਾਉਂਦੇ ਜੀ, ਅਨੇਕਾਂ ਹੀ ਭੁੱਲਾਂ ਗਲਤੀਆਂ ਹੋ ਜਾਂਦੀਆਂ ਨੇ, ਮਹਾਰਾਜ ਸਮੱਤ ਬਖਸ਼ਣ। ਆਈਆਂ ਮਾਈ ਭਾਈ ਸੰਗਤਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।